ਤੁਸੀਂ ਮੈਨੂੰ ਦੇ ਦਿਓ, ਮੈਂ ਬੇਈਮਾਨ ਹੋ ਜਾਵਾਂਗਾ, ਠੀਕ ਹੈ, ਮੈਂ ਵੰਡ ਦੇਵਾਂਗਾ, ਬਾਕੀ ਮੈਂ ਘਰੇ ਰੱਖ ਲਾਂ, ਉਹ ਕੰਮ ਆਣਾ ਨਹੀਂ, ਗਲਤ ਹੈ।
ਘਰ ਦੀ ਛੱਤ ਵੀ ਨਹੀਂ ਇੱਥੇ ਹੈਗੀ, ਇਹਨੂੰ ਕਹਿੰਦੇ ਵੀ ਘਰੋਂ ਬਾਹਰ ਰਹਿਣਾ ਬਈ ਕਿਵੇਂ ਦੀ ਜ਼ਿੰਦਗੀ?
ਹਾਂ, ਜ਼ਿੰਦਗੀ ਕੋਈ ਜ਼ਿੰਦਗੀ ਨਹੀਂ।
ਅਸੀਂ ਤਾਂ ਬੜੇ ਦੁਖੀ ਹੋਏ ਵੀ ਕਿ ਸਾਨੂੰ ਨਜਾਇਜ਼ ਪੂਰੀ ਦਿਓ ਜੇ ਬਸ ਅਸੀਂ ਆਪ ਜਾਣੇ, ਹੋਰ ਕੀ।
ਸਭ ਤੋਂ ਮਾੜਾ ਉਹ ਹੁੰਦਾ ਜਦੋਂ ਕਿਸੇ ਨੂੰ ਆਪਦਾ ਘਰ ਛੱਡਣਾ ਪੈ ਜੇ। ਕਿਵੇਂ ਛੱਡਣਾ ਪੈ ਜੇ ਕਿ ਪਾਣੀ ਨੇ ਜਿੰਨੀ ਮਾਰ ਕਰ ਚੁੱਕੇ ਆ। ਇੱਕ ਪਰਿਵਾਰ ਸਾਨੂੰ ਮਿਲਿਆ ਤੇ ਇੱਥੇ ਬੜੇ ਦਿਨਾਂ ਤੋਂ, ਜਿਸ ਦਿਨ ਦੇ ਹੜ੍ਹ ਆਏ ਆ ਉਦੋਂ ਦੇ ਇੱਥੇ ਆ। ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਸਾਨੂੰ ਅੱਜ 8 ਦਿਨ ਹੋ ਗਏ, 10 ਦਿਨ ਹੋ ਗਏ ਪੂਰੇ ਬੈਠਿਆਂ ਨੂੰ ਨਾ।
ਇੱਥੇ ਖੁੱਲੇ ਦੇ ਵਿੱਚ ਹੀ ਬੈਠੇ ਹੋ?
ਹੋਰ ਇੱਥੇ ਖੁੱਲੇ ਬੈਠੇ ਹਾਂ, ਬਸ ਲਿਆਂਦੇ ਬੈਠੇ ਆ।
ਹਾਂਜੀ।
ਨਾ ਸਾਨੂੰ ਕੋਈ ਚਾਰਾ ਟੱਕਰੇ ਨਾ ਕੁਛ। ਪਾਣੀ ਚ ਅੱਜ 12 ਦਿਨ ਹੋ ਗਏ ਸਾਨੂੰ ਇੱਥੇ ਆਇਆ ਨੂੰ ਤੇ ਕੋਈ ਇੱਥੇ ਰਸਤੇ 'ਚ ਨਹੀਂ ਕੋਈ ਖਲੋਂਦਾ, ਅਗਾਂਹ ਟੱਪ ਜਾਂਦੇ ਨੇ, ਕੋਈ ਨਹੀਂ ਆਂਦੀ ਨੂੰ ਭਲਾ ਕੋਈ ਮਾੜਾ ਮੋਟਾ ਰਸਤਾ ਦੇ ਦੇਣ ਖਾਣਾ।
ਨਹੀਂ ਤੇ ਤੁਹਾਡਾ ਘਰ ਦਾ ਬਾਕੀ ਸਮਾਨ ਕਿੱਥੇ ਹੈ ਜੀ?
ਸਮਾਨ ਮਾੜਾ ਉਹ ਉੱਤੇ ਕੋਠੇ ਤੇ ਕਮਰੇ ਤੇ ਪਿਆ, ਬਾਕੀ ਸਾਰਾ ਪਾਣੀ ਹੈਗਾ ਥੱਲੇ। ਹਾਂਜੀ।
ਤੇ ਲੈ ਕੇ ਕੀ ਡੰਗਰ ਨਾਲ ਤੁਹਾਡੇ ਕਿੰਨੇ ਨੇ ਡੰਗਰ ਇਸ ਵਕਤ ਲੈ ਕੇ ਆਏ ਹੋ?
ਆ ਇੱਥੇ ਸਾਡੇ ਪੰਜ ਉਹਨਾਂ ਦੇ ਨੇ, ਚਾਰ ਸਾਡੇ ਹੈਗੇ ਨੇ।
ਚਾਰ ਸਾਡੇ।
ਤੇ ਇੱਥੇ ਹੀ ਸਵੇਰੇ, ਇੱਥੇ ਰਾਤ ਸੋਣਾ, ਇੱਥੇ ਹੀ ਸਭ ਕੁਝ?
ਆ ਇੱਥੇ
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਇੱਥੇ ਸੌਂਦਾ ਜੀ। ਬੜੀ ਅਸੀਂ ਬਹੁਤ ਅਸੀਂ ਪਾਣੀ ਚੋਂ ਨਿਕਲ ਕੇ ਮਸੇ ਆਏ, ਡੰਗਰ ਕੱਢੇ ਨੇ। ਅਸੀਂ ਆਖਿਆ ਡੰਗਰ ਸਾਡੇ ਲੋੜ ਨਾ ਜਾਣ, ਤਾਂ ਲਿਆਂਦੇ।
ਸਮਾਨ ਸਾਰਾ ਅਸੀਂ ਕੋਠੇ ਤੇ ਰੱਖ ਆਏ, ਕਮਰੇ ਤੇ ਪਿਆ ਸਮਾਨ ਤੇ ਪਾਣੀ ਚ ਅਸੀਂ ਐਡੇ ਐਡੇ ਪਾਣੀ ਚ ਨਿਕਲ ਕੇ ਆਏ ਕੋਈ ਸਦ।
ਉੱਥੇ ਕਿੰਨਾ ਪਾਣੀ ਖੜਾ ਤੁਹਾਡੇ ਘਰਾਂ ਕੋਲ?
ਸਾਡੇ ਘਰਾਂ 'ਚ ਪਾਣੀ ਐਡਾ ਐਡਾ ਖੜਾ ਵਾ ਵਾ ਐਡਾ ਐਡਾ।
ਆ ਆ ਪਰਲੇ ਪਾਸੇ ਢਾਣੀਆਂ ਹੈਗੀਆਂ ਨੇ।
ਹਾਂ, ਆ ਸਾਰਾ ਪਾਣੀ ਪਾਣੀ ਇੱਥੇ ਹੈਗਾ।
ਹਾਂ, ਇਹ ਅੱਜ ਤੋਂ ਸਿੱਧਾ ਹਜ਼ਾਰੇ ਦੇ। ਹਾਂ ਹਾਂ ਹਾਂ, ਪੁੱਛ ਆ ਆ ਵੀ ਉੱਥੋਂ ਦੇ ਹੈਗੇ ਨੇ ਜੀ।
ਹਾਂ, ਐਡਾ ਐਡਾ ਪਾਣੀ ਖੜਾ, ਪਾਣੀ ਵਿੱਚੋਂ ਆਏ। ਆ ਵੀ ਉੱਥੋਂ ਦੇ ਸਾਡੇ ਕੋਲ ਉੱਥੋਂ ਹੈਗੇ ਨੇ।
ਹਾਂਜੀ।
ਹੁਣ ਘਰੇ ਇੱਕ ਵਾਰੀ ਗੇੜਾ ਮਾਰ ਕੇ ਮੁੜ ਇੱਥੇ ਆ ਜਾਣਗੇ।
ਹਾਂ ਹਾਂਜੀ।
ਹੋਰ ਸਾਡੇ ਕੋਈ ਖਾ
ਇਹ ਕੀ ਆ, ਕੀ ਦੁੱਧ ਹੈ ਤੁਸੀਂ?
ਆ ਦੁੱਧ
ਇਹ ਦੋ ਦਿਨ ਜਵਾਕ ਘਰੇ ਜੋ ਰੱਖੀ ਬੈਠੇ ਸਮਾਨ ਦੀ ਉੱਥੇ ਉਸ ਕੋਠੇ ਤੇ ਬੈਠੇ ਦੁੱਧ ਕੇ ਵੇਚਦੇ ਪਏ ਘਰੇ।
ਉਹ ਕੋਠੇ ਤੇ ਬੈਠੇ ਨੇ ਜੀ।
ਅੱਛਾ, ਡੰਗਰਾਂ ਦਾ ਫਿਰ ਜਿਹੜਾ ਚਾਰਾ ਉਹ ਫਿਰ ਕਿੱਥੋਂ ਲੈ ਕੇ ਆ ਰਹੀ?
ਚਾਰਾ ਅੱਜ ਹੀ ਸਾਨੂੰ ਮਿਲਿਆ ਆ ਪੁੱਤਰੇ।
ਆ ਬੋਰੀਆਂ ਦੇ ਜਾਂਦੇ ਨੇ, ਹੋਰ ਕੁਛ ਨਾ ਤੂੜੀ ਦਿੰਦੇ ਨਾ ਕੋਈ ਪੱਠਾ ਦਿੰਦੇ। ਇੱਥੇ ਅਸੀਂ ਹੱਥ ਕਰੇਗਾ ਤਾਂ ਟੱਪ ਜਾਂਦੇ, ਖਲੋਂਦੇ ਨਹੀਂ ਇੱਥੇ ਕੁਛ ਵੀ।
ਮੈਂ ਜੀ ਜੇਕਰ ਸਮਝਣਾ ਚਾਹਾਂ ਤੁਹਾਡੀ ਜ਼ਿੰਦਗੀ ਕਿਵੇਂ ਦੀ ਹੈ ਹੁਣ ਤੱਕ ਦੀ, ਕਿ ਸਾਰੀ ਉਮਰ ਇਸੇ ਚੱਕਰਾਂ ਦੇ ਵਿੱਚ ਹੀ ਲੰਘੀ ਹੈ ਵੀ ਘਰ ਤੋਂ ਬੇਘਰ ਹੋ ਜਾਣਾ?
ਸਾਡੀ ਉਮਰ ਹਾਂਜੀ, ਐਵੇਂ ਜੀ। ਅਸੀਂ ਤਾਂ ਬਹੁਤ ਅਸੀਂ ਇੱਥੇ ਕਦੀ ਲੜਾਈ ਦਾ ਝਗੜਾ ਹੋ ਜਾਂਦਾ ਈ ਜੀ, ਅਸੀਂ ਤਾਂ ਦੁਖੀ ਹੋਏ ਪਏ ਹਾਂ। ਅਸੀਂ ਤਾਂ ਸਾਨੂੰ ਨਾ ਕੋਈ ਸਾਡਾ ਕੋਈ ਹਾਲ ਨਹੀਂ ਹੈਗਾ।
ਹਾਂਜੀ।
ਸਾਨੂੰ ਥਾਂ ਮਿਲਣੀ ਚਾਹੀਦੀ ਚਾਰ ਚਾਰ ਮਰਲੇ, ਠੀਕ ਹੈ ਨਾ? ਸਾਨੂੰ ਖਾਣਾ ਖੁਣਾ ਕੁਛ ਨਾ ਦੇਵਣ ਬਾਹਰ ਹੋਰ ਜਾ।
ਮਤਲਬ ਤੁਸੀਂ ਆਂਦੇ ਕੁਝ ਖਾਣ ਨੂੰ ਭਾਵੇਂ ਨਾ ਮਿਲੇ, ਤੁਹਾਨੂੰ ਆਪਦੀ ਮਿਹਨਤ। ਤੁਹਾਡੇ ਕੋਲ ਜ਼ਮੀਨ ਹੈਗੀ ਹੈ ਜੀ?
ਨਾ ਜੀ ਕੋਈ।
ਜ਼ਮੀਨ ਕੋਈ ਨਹੀਂ ਹੈਗੀ, ਕੁਛ ਵੀ ਨਹੀਂ ਜ਼ਮੀਨ ਹੈਗੀ।
ਤੇ ਤੁਹਾਡਾ ਫਿਰ ਕਮਾਈ ਦਾ ਸਾਧਨ ਕੀ?
ਸਾਧਨ ਬਸ ਬੈਠੇ ਆ, ਬਸ ਇੱਕ ਦਿਹਾੜੀ ਕੰਮ ਚੱਲ ਪਈ ਕਦੇ ਨਾ ਚਾ।
ਮਿਹਨਤ ਕਰ ਕੇ ਕਰ ਕੋਈ ਆਖੇ ਉਹਦੇ ਕਰ ਲਵੇਗਾ ਮਿਹਨਤ।
ਕਿਵੇਂ ਜੀ?
ਆ ਕਰ ਕੋਈ ਆਖੇ ਉਹਦੇ ਮਿਹਨਤ ਕਰ ਲਵੇਗਾ, ਕਰਕੇ ਘਰੇ ਆ ਜਾਵੇਗਾ। ਦਿਹਾੜੀ ਤੱਪਾਈ ਲੋਕਾਂ ਮਨੇ ਬਸ।
ਹੁਣ ਤਾਂ ਕੰਮ ਸਾਰੇ ਬੰਦ ਹੋ ਗਿਆ।
ਤੇ ਰੋਟੀ ਫਿਰ ਇੱਥੇ ਪਕਾਉਣ ਦਾ ਵੀ ਕੋਈ ਸਾਧਨ ਨਹੀਂ ਕੁਝ, ਫਿਰ ਕਿੱਥੋਂ ਖਾ ਰਹੇ ਹੋ ਰੋਟੀ?
ਆ ਹਾਲੀ ਦਾ ਲੰਗਰ ਮਾੜਾ ਮੋਟਾ ਦੇ ਜਾਂਦੇ ਨੇ ਜੀ।
ਆ ਹੁਣ ਤੇ ਆਉਣ ਤੇ ਲੰਗਰ ਆਇਆ ਤੇ ਲੈਣੇ।
ਆ ਲੰਗਰ ਆਇਆ ਜੀ, ਖਾਧਾ।
ਰਾਤ ਫਿਰ ਜਾਗ ਕੇ ਹੀ ਲੰਘਦੀ?
ਹੋਰ ਕੀ ਆ, ਕਦੀ ਹੋਰ ਕੋਈ BSF military ਲੰਘਦੀ, ਕੁਛ ਨਿਗਾਹ ਮਾਰੀ ਜਾਏ ਵੀ ਉਹ ਵਿਚਾਰੇ ਬੰਦੇ ਨੇ, ਸੁੱਤੇ ਪਏ ਨੇ। ਹਾਂ।
ਤੁਹਾਡਾ ਕੀ ਨਾਮ ਹੈ ਜੀ?
ਹਰਮੇਸ਼ ਸਿੰਘ।
ਹਰਮੇਸ਼ ਸਿੰਘ ਜੀ, ਕੀ ਹਾਲਾਤ ਨੇ? ਮਤਲਬ ਕਿ ਬੜੇ ਮਾੜੇ ਨੇ।
ਬੜੇ ਮਾੜੇ ਹੈਗੇ ਆ। ਇਹ ਜਿਹੜਾ ਸਾਡੇ ਮਣੇ ਪਾਣੀ ਹੈ, ਠੀਕ ਹੈ, ਜੋ ਰਾਸ਼ਨ ਆਣਾ ਚਾਹੀਦਾ ਹੈ ਤਾਂ ਕੋਈ ਮਿਲਣਾ ਚਾਹੀਦਾ ਤਾਂ ਘਰਾਂ ਦੇ ਵਿੱਚ ਮਿਲਣਾ ਚਾਹੀਦਾ। ਪਿੰਡ ਚੂੜੀ ਵਾਲਾ ਬਾਹਰ ਢਾਣੀ ਤੇ, ਠੀਕ ਹੈ, 10-12 ਪਿੰਡ ਹੈਗੇ ਆ, ਘਰ ਹੈਗੇ ਆ। ਕਿਉਂ ਇੱਥੋਂ ਵਾਲਾ ਹਰ ਕੋਈ ਵੀ ਹੈਗਾ ਅੱਜ ਕੱਲ੍ਹ। ਮੈਂ ਹੁਣ ਤੁਸੀਂ ਮੈਨੂੰ ਦੇ ਦਿਓ, ਮੈਂ ਬੇਈਮਾਨ ਹੋ ਜਾਵਾਂਗਾ, ਠੀਕ ਹੈ, ਮੈਂ ਵੰਡ ਦੇਵਾਂਗਾ, ਬਾਕੀ ਮੈਂ ਘਰੇ ਰੱਖ ਲਾਂ, ਉਹ ਕੰਮ ਆਣਾ ਨਹੀਂ, ਗਲਤ ਹੈ। ਕਿਉਂ ਕੋਈ ਵੀ ਰਾਸ਼ਨ ਭੇਜਣਾ ਹੈ ਨਾ, ਠੀਕ ਹੈ, ਘਰਾਂ ਦੇ ਵਿੱਚ ਜਾਣਾ ਚਾਹੀਦਾ। ਨਾਮ ਬੋਲ ਕੇ, ਠੀਕ ਆ, ਇਹਦਾ ਕਿੰਨੇ ਘਰ ਹੈਗੇ ਢਾਣੀ।
ਵੀ ਚਲਾ ਗਿਆ ਕਿ ਨਹੀਂ ਰਾਸ਼ਨ ਇੱਥੇ, ਉਸ ਤੋਂ ਬਾਅਦ।
ਦੂਜੀ ਗੱਲ ਇਹ, ਕੋਈ ਡੰਗਰਾਂ ਦੀ ਆਰ ਤਾਂ ਚੱਲ ਠੀਕ ਹੈ, ਮਿਲ ਜਾਂਦਾ ਚਾਰਾ, ਕੋਈ ਇੱਥੇ ਮਿਲ ਗਿਆ, ਕੋਈ ਮੈਨੂੰ ਇੱਕ ਮਿਲਾ, ਇੱਕ ਮਿਲਾ, ਕੁਛ ਨਹੀਂ ਤਾਂ ਮਾਲਕ ਦਾ ਦਿੱਤਾ ਵਾਧੂ ਹੈਗਾ, ਠੀਕ ਹੈ ਕਿ ਨਹੀਂ? ਤੇ ਫੀਡ ਫਾਡ ਵੀ ਚਾਹੀਦੀ ਹੈ, ਕਿਉਂ ਫੀਡ ਕੋਈ ਹੁਣ ਸਾਨੂੰ ਬਾਊ ਹੈਗਾ ਲਾਲਾ, ਠੀਕ ਹੈ, ਸ਼ਹਿਰ ਦਾ, ਉਹਨੇ ਪਤਾ ਨਹੀਂ ਭੇਜੀ ਸੀ, ਉਹ 15-15 ਕਿਲੋ ਹੀ ਆਈ ਹੈ, ਹੋਰ ਭਾਈ ਇੱਥੇ ਮਿਲੀ ਸੀ।
ਘਰ ਦੀ ਛੱਤ ਵੀ ਨਹੀਂ ਇੱਥੇ ਹੈਗੀ, ਇਹਨੂੰ ਕਹਿੰਦੇ ਵੀ ਘਰੋਂ ਬਾਹਰ ਰਹਿਣਾ ਬਈ, ਕਿਵੇਂ ਦੀ ਜ਼ਿੰਦਗੀ?
ਹਾਂ, ਜ਼ਿੰਦਗੀ ਕੋਈ ਜ਼ਿੰਦਗੀ ਨਹੀਂ। ਹੁਣ ਫਿਰ ਅੱਜ ਸਾਡੇ ਕੋਲ ਆਇਆ ਸੀ, ਆਂਹਦਾ ਕੰਮ, ਮੈਂ ਕੋਈ ਨਹੀਂ, ਬਸ 2 ਦਿਨ ਰੁਕ ਜਾਓ, ਕੰਮ ਅਸੀਂ ਆਣੇ ਆ ਤੁਹਾਡੇ ਕੋਲ। ਸ਼ਹਿਰ ਦਾ ਆਪਣਾ ਲਾਲਾ ਹੈਗਾ ਸੀ, ਉਹਦੇ ਕੋਲ।
ਕੋਈ ਸਿਆਸਤਦਾਨ ਆਇਆ ਤੁਹਾਡੇ ਕੋਲ, ਮਤਲਬ ਵੀ?
ਉਹ ਕੋਈ ਆਇਆ ਸੀ ਇੱਕ, ਮਤਲਬ ਭੇਜ ਗਏ ਸੀ ਕੱਲ੍ਹ ਕਰਕੇ ਕਿ ਵੀ ਤੁਸੀਂ ਅੱਜ ਤੁਸੀਂ ਕਹਿ ਕੇ ਨਾ ਸਾਰਾ ਪੁੱਛ ਕੇ, ਉਹ ਇਵੇਂ ਕੱਲ੍ਹ ਕਰਕੇ ਗਏ ਸੀ, ਸਾਡੇ ਘਰੇ ਦੇ ਗਏ ਨੇ ਇਹਨਾਂ ਦਾ ਸਮਾਨ। ਹਾਂ, ਕਿਉਂ ਕਿਹੜੀ ਗੱਲ ਹੈ, ਆਪਾਂ ਮੁੱਕਰਨਾ ਨਹੀਂ। ਹਾਂ, ਬਾਕੀ ਪਸ਼ੂ ਹੈਗੇ ਸੀ, ਕੁਝ ਇੱਥੇ ਹੈਗੇ ਨੇ, ਕੁਝ ਘਰੇ ਲੈ ਗਏ, ਕਿਉਂ ਪਸ਼ੂ ਬੜੇ ਔਖੇ ਹੋ ਗਏ ਸੀ।
ਲੋਕੀ ਬੰਨ੍ਹਣ ਨਹੀਂ ਦਿੰਦੇ। ਹਾਂ।
ਹਾਂਜੀ, ਕੀ ਜੀ?
ਬੇਨਤੀ ਕਰਨੇ ਆਂ ਤੇ ਸਾਡਾ ਕੋਈ ਹੱਲ ਕਰੋ ਕੰਮ, ਠੀਕ ਹੈ ਨਾ? ਅਸੀਂ ਤਾਂ ਬੜੇ ਦੁਖੀ ਹੋਏ ਵੀ ਕਿ ਸਾਨੂੰ ਯਾਰ ਪੂੜੀ ਦਿਓ, ਬਸ ਅਸੀਂ ਆਪ ਜਾਣੇ, ਹੋਰ ਕੀ।
ਇੱਕ ਪਾਸੇ ਕੁਦਰਤੀ ਆਫਤ ਜਿਹੜੀ ਜਾਂ ਕਹਿ ਲਈਏ ਮੀਂਹ ਇੰਨੇ ਦੇ ਵਿੱਚ, ਇੱਕ ਪਾਸੇ ਸਿਰਫ ਸੜਕ ਦੇ ਉੱਤੇ ਸਾਰਾ ਪਰਿਵਾਰ ਸੁੱਤਾ ਹੋਇਆ, ਜਾਂ ਛੱਤ ਵੀ ਨਹੀਂ ਸਿਰ ਤੇ, ਮੀਂਹ ਦਾ ਇੰਨਾ ਕਿਸੇ ਦਾ ਪਤਾ ਨਹੀਂ ਵਾਛੜ ਕਿੱਧਰ ਨੂੰ ਆ ਜਾਵੇ, ਪਰ ਇੱਕ ਸ਼ੈੱਡ ਦੇ ਸਹਾਰੇ ਪਰਿਵਾਰ ਮਤਲਬ ਬੈਠਾ ਹੋਇਆ। ਉਹ ਸੰਗਤ ਲੰਘ ਵੀ ਰਹੀ ਹੈ, ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਇਹਨਾਂ ਤੱਕ ਵੀ ਕੁਝ ਸਹਿਯੋਗ ਦਿੱਤਾ ਜਾਵੇ, ਕੁਝ ਵੀ ਜੋ ਕੁਝ ਪਹੁੰਚਾਇਆ ਜਾ ਸਕਦਾ ਹੈ, ਡੰਗਰਾਂ ਵਾਸਤੇ ਚਾਰਾ ਹੋ ਗਿਆ, ਪਰ ਲੋਕ ਬੇਘਰ ਹੋ ਗਏ ਨੇ। ਬਹੁਤ ਮਾੜੇ ਹਾਲਾਤ ਹੈ ਸਾਡੇ ਪੰਜਾਬ ਦੇ। ਤੇ ਜ਼ਰੂਰ ਆਸ ਕਰਦੇ ਹਾਂ ਸਾਡੇ ਸਮਾਜ ਸੇਵੀ ਜਾਂ ਹੋਰ ਲੋਕ ਨੇ ਜੋ ਸੇਵਾਦਾਰ ਨਿਕਲੇ, ਇਹਨਾਂ ਦੀ ਮਦਦ ਕਰਨਗੇ।